ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਇਸ ਵੇਲੇ ਅਸੀਂ ਮੌਜੂਦ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਕਹਿੰਦੇ ਪੰਜਾਬ ਆਓ, ਪੰਜਾਬ ਦੇ ਲੰਗਰਾਂ ਦੇ ਵਿੱਚ ਜਾਓ ਤੇ ਉੱਥੇ ਤੁਹਾਨੂੰ ਵੱਖ-ਵੱਖ ਚੀਜ਼ਾਂ ਜ਼ਰੂਰ ਵੇਖਣ ਨੂੰ ਮਿਲਦੀਆਂ ਨੇ। ਅੱਜ ਤੁਹਾਨੂੰ ਇੱਕ ਇਹੋ ਜਿਹਾ ਚੁੱਲ੍ਹਾ ਵਿਖਾਉਂਦੇ ਆ ਜਿਸ ਦੇ ਵਿੱਚ ਇੱਕ ਪਾਸੇ ਤੇ ਲੰਗਰ ਤਿਆਰ ਹੋ ਰਿਹਾ ਹੈ, ਦੂਜੇ ਪਾਸੇ ਪਾਣੀ ਗਰਮ ਹੋਣ ਦਾ ਕੰਮ ਵੀ ਹੋ ਰਿਹਾ ਹੈ। ਇੱਕ ਵੱਖਰੀ ਚੀਜ਼ ਬਣਾਈ ਹੈ ਜਿਸ ਵੀ ਕਾਰੀਗਰ ਨੇ ਆ ਚੀਜ਼ ਬਣਾਈ ਹੈ ਔਰ ਜਿਨ੍ਹਾਂ ਦੇ ਲੰਗਰ ਦੇ ਵਿੱਚ ਆ ਚੀਜ਼ ਬਣੀ ਹੋਈ ਹੈ, ਚੁੱਲ੍ਹਾ ਬਣਿਆ ਹੋਇਆ ਹੈ, ਉਹ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਕਿਸ ਢੰਗ ਦੇ ਨਾਲ ਆ ਚੁੱਲ੍ਹਾ ਤਿਆਰ ਹੋਇਆ, ਕਿਸ ਢੰਗ ਦੇ ਨਾਲ ਇਸ ਦੀ ਵਰਤੋਂ ਕਰਦੇ ਨਜ਼ਰ ਆ ਰਹੇ ਨੇ। ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਮੇਲ ਸਿੰਘ ਹੈ ਜੀ।
ਹਰਮੇਲ ਜੀ, ਕਿੱਥੋਂ ਆਏ ਹੋ?
ਅਸੀਂ ਪਿੰਡ ਮਰਦਾਂਪੁਰ, ਜ਼ਿਲ੍ਹਾ ਪਟਿਆਲਾ, ਬਲਾਕ ਘਨੌਰ। ਹਾਂਜੀ ਹਾਂਜੀ।
ਤੇ ਹਰ ਸਾਲ ਲੰਗਰ ਦੀ ਸੇਵਾ ਲਾਣਾ?
ਹਾਂ, ਇਹ ਲੰਬੜਦਾਰ ਜੀ ਖੜੇ ਆ, ਮੈਂ ਤਾਂ ਬਲਕਿ 2-3 ਸਾਲ ਤੇ 4 ਤੇ ਲੱਗਿਆ ਹੁਣ।
93 ਤੋਂ ਆਉਂਦੇ ਅਸੀਂ, 93 ਤੋਂ, 93 ਤੋਂ ਆਉਂਦੇ ਅਸੀਂ।
ਇਹ ਸਾਨੂੰ 1993 ਤੇ ਆ।
93 ਤੋਂ ਲੰਗਰਦਾਰ।
ਹਾਂਜੀ, 93 ਤੋਂ ਲੰਗਰ ਇੱਥੇ 3 ਸਾਲ ਬਾਹਰ ਰਹੇ ਹੈ, ਬਾਕੀ ਫਿਰ ਇੱਥੇ ਇਹ ਆਪਣੀ ਪੱਕੀ ਕੰਧ ਹੈ, ਨਿਸ਼ਾਨ ਪੱਕਾ ਨਿਸ਼ਾਨਦੇਹੀ ਹੋਈ ਵੀ। ਹਰ ਸਾਲ ਉੱਥੇ ਸ਼ੈੱਡ ਪਾ ਕੇ ਜਾਂਦੇ 10 ਦਿਨ ਪਹਿਲਾਂ। ਫਿਰ ਸਾਰੀ ਇਹ ਐਤਕੀ ਨਵੀਂ ਤਕਨੀਕ ਨਾਲ ਬਣਿਆ।
ਹਾਂ, ਆਹ ਟੈਕਨੀਕ ਹੀ ਕਹਿੰਦੇ ਪੰਜਾਬੀ ਜਿਹੜਾ ਹੈ ਨਾ, ਉਹ ਜਿੱਥੇ ਵੀ ਜਾਂਦਾ ਆਪਣੀ ਟੈਕਨੀਕ ਜ਼ਰੂਰ ਲਾਉਂਦਾ। ਆਹ ਨਵੀਂ ਟੈਕਨੀਕ ਇੱਥੇ ਵੇਖਣ ਨੂੰ ਮਿਲਦੀ।
35 ਲੀਟਰ ਪਾਣੀ ਇਹਦੇ ਵਿੱਚ ਅੰਦਰ ਪਿਆ ਦੇ। ਹੁਣ ਇਹ ਰਾਤ ਨੂੰ ਸਵੇਰੇ ਵੀ ਗਰਮ ਮਿਲੇਗਾ ਸਾਨੂੰ ਨਹਾਉਣ ਨੂੰ। ਹੁਣ ਰਾਤ ਨੂੰ ਅਸੀਂ 12 10 ਵਜੇ ਬੰਦ ਕਰ ਦਾਂਗੇ, ਫਿਰ ਵੀ ਇਹ ਪਾਣੀ ਗਰਮ ਮਿਲੇਗਾ ਇਹਦੇ ਵਿੱਚ। ਸਵੇਰੇ ਨਹਾਉਣ ਸੰਗਤ ਜਿਹੜੀ ਸੇਵਾਦਾਰ ਹੈ, ਉਹ ਗਰਮ ਪਾਣੀ ਨਾਲ ਨਹਾਏਗੇ। ਪੂਰਾ ਫੁੱਲ ਉੱਪਰ ਦੇ ਕੱਢ ਪਤੀਲਾ ਇਹ ਸੜ।
ਯਾਨੀ ਇਸ ਚੁੱਲ੍ਹੇ ਦੇ ਨਾਲ ਆ ਜਿਹੜੀਆਂ ਇਸ ਦੀ ਕੰਧਾਂ ਨੇ, ਇਸ ਦੇ ਵਿੱਚ ਪਾਣੀ ਹੈ।
ਹਾਂ, ਇਹਦੇ ਵਿੱਚ ਪਾਣੀ ਹੈ ਸਾਈਡਾਂ 'ਚ। ਹਾਂ, ਇਹ ਡਬਲ ਕੰਮ ਕਰ ਰਿਹਾ, ਬਹੁਤ ਸਾਨੂੰ ਬੱਚਤ ਹੋਈ ਇਹਦੇ ਵਿੱਚ। ਹਾਂ,
ਬਣਾਇਆ ਕਿਸ ਨੇ ਸੀ ਆ ਚੁੱਲ੍ਹਾ?
ਇਹ ਮਾਨਕਪੁਰ ਖੇੜੇ ਮਿਸਤਰੀ ਦਾ ਜੀ ਬਨੋਲ, ਸਾਨੂੰ ਪਤਾ ਲੱਗਿਆ ਕਿਸੇ ਤੇ ਵੀ ਉਸ ਤਰ੍ਹਾਂ ਨਵੀਂ ਤਕਨੀਕ ਹੈ ਉੱਥੇ। ਇਹ ਸਾਡਾ ਇਹ ਮੁੰਡਾ ਕਹਿੰਦਾ ਮੈਂ ਦਾਨ ਦੇਣਾ, ਇਹ ਜਿਹੜਾ ਆਸਟ੍ਰੇਲੀਆ ਤੇ ਆਇਆ, ਪ੍ਰਿੰਸ ਨਾਂ ਹੈ, ਜੋ ਲਖਵੀਰ ਕਾ ਮੁੰਡਾ ਜੀ ਪਿੰਡ ਮਾ ਤੇ।
ਆਪਣੇ ਪਿੰਡ ਗਏ ਆ।
ਹਾਂ, ਬਾਕੀ ਉਹ ਕਹੇ ਮੈਂ ਦਾਨ ਦੇਣਾ, ਵੈਸੇ ਵੀ ਇਹਨੇ ਦਿਆ। ਅੱਜ ਵੀ ਲੰਬੜਦਾਰ ਜੀ ਨੂੰ 1100 ਰੁਪਇਆ ਫੜਾਇਆ।
ਅੱਜ ਵੀ 1100 ਰੁਪਏ।
ਬਾਕੀ
ਕਿੰਨੇ ਦਾ ਚੁੱਲ੍ਹਾ ਤਿਆਰ ਹੋਇਆ ਸੀ? ਚੁੱਲ੍ਹਾ
20,000 ਕੇ ਗੇੜ ਮਾ ਜੀ, ਹਾਂ 16 ਤੇ 20 ਕੇ ਵਿੱਚ ਜੀ।
ਕੰਮ ਕਿੱਦਾਂ ਕਰਦਾ ਹੈ? ਇਸ ਦੇ ਵਿੱਚ ਮੈਂ ਦੇਖ ਰਿਹਾ ਕਿ ਪਾਈਪਾਂ ਲੱਗੀਆਂ ਹੋਈਆਂ ਨੇ, ਇੱਕ ਪਾਸੇ ਠੰਡੇ ਪਾਣੀ ਦੀ
ਕੰਮ ਇਹ ਇਹ ਹਾਂਜੀ ਹਾਂਜੀ, ਪਾਈਪਾਂ ਲੱਗੀ ਵੀ ਜੀ, ਇੱਕ ਠੰਡੇ ਦੀ ਲੱਗ ਗਈ ਜੀ, ਅੰਦਰੋਂ ਗਰਮ ਹੋ ਕੇ ਨਿਕਲ ਰਹੀ ਹੈ। ਹੁਣ ਇਹ ਰਾਤ ਨੂੰ 11-12 ਵਜੇ ਅਸੀਂ ਬੰਦ ਕਰ ਦੇਣਾ ਸਮਝ ਲਓ ਲੰਗਰ। ਇਹ ਸਵੇਰੇ ਵੀ ਤੜਕੇ ਵੀ ਜਾਂ ਨਹਾਉਂਗੇ ਪਾਣੀ ਤੱਤਾ ਨਹੀਂ ਮਿਲੂਗਾ ਇਹਦੇ ਵਿੱਚ।
ਰੱਖਣਾ ਪੈਂਦਾ ਇਸ ਦੇ ਵਿੱਚ ਪਾਣੀ ਕੁਛ ਦੇਰ ਜਾਂ ਨਾਲ ਦੀ ਨਾਲ ਹੀ ਗਰਮ ਕਰ
ਹਾਂ ਹਾਂ, ਨਾ ਨਾਲ ਦੀ ਨਾਲ ਹੀ ਲੱਗ ਜਾਂਦਾ ਜੀ ਕਰਨ ਨੂੰ, ਬਸ 5 ਮਿੰਟ ਮਾ ਲੱਗ ਜਾਂਦਾ ਜੀ ਕਰਨ।
ਮਤਲਬ ਕਿ ਇੱਕ ਵਾਰੀ ਗਰਮ ਹੋ ਗਿਆ।
ਹਾਂਜੀ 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 ਹਾਂਜੀ।
ਚਾਦਰ ਬੜੀ ਮੋਟੀ ਚਾਦਰ ਲੱਗੀ ਹੋਈ ਹੈ, ਬਹੁਤ ਮੋਟੀ ਹੈ।
ਆ ਚਾਦਰ ਦਾ।
ਇਹਦੇ 50 ਲੀਟਰ ਪਾਣੀ ਸਟੋਰ ਹੁੰਦਾ ਜੀ,
ਹਾਂਜੀ ਹਾਂਜੀ ਹਾਂਜੀ।
ਹਾਂ, ਖਾਲੀ
50 ਤੋਂ 60 ਲੀਟਰ।
50 ਤੋਂ 60 ਲੀਟਰ ਪਾਣੀ ਸਟੋਰ ਹੁੰਦਾ ਜੀ ਇਹਦੇ ਵਿੱਚ, ਜਿਹੜਾ ਕਿ ਇਹ 5 ਮਿੰਟ ਦੇ ਵਿੱਚ ਪਾਣੀ ਗਰਮ ਹੋ ਜਾਂਦਾ ਜੀ ਇਹਦਾ। ਇਹਦੇ ਅਸੀਂ ਜੋ ਹੇਠਾਂ ਨੂੰ ਪਾਈਪ ਲਾਈ ਹੋਈ ਹੈ, ਇਹ ਠੰਡੇ ਪਾਣੀ ਵਾਲੀ ਲਾਈ ਹੋਈ ਹੈ, ਜੋ ਉੱਪਰ ਨੂੰ ਪਾਈਪ ਆਉਂਦੀ ਹੈ ਉਹ ਗਰਮ ਪਾਣੀ ਦੀ ਆਉਂਦੀ ਹੈ ਜੀ। ਤੇ ਜਿੱਦਾਂ ਮਰਜ਼ੀ ਇਹਦੇ ਚੋਂ ਆਪਣਾ ਸਬਜ਼ੀ ਧੋਣ ਨੂੰ ਪਾਣੀ ਵਰਤਣ ਤੇ ਬਰਤਨ ਧੋਣ ਨੂੰ ਬਰਤਨ, ਜਿੱਦਾਂ ਕਿ ਸਵੇਰੇ ਹੁਣ ਸੇਵਾਦਾਰ ਉੱਠਦੇ ਨੇ, ਉਹ ਆਪਣਾ ਨਹਾਉਣ ਵਾਸਤੇ ਪਾਣੀ ਇੱਥੋਂ ਲੈ ਲੈਂਦੇ ਨੇ ਜੀ।
ਪਾਣੀ ਮੁੱਕਦਾ, ਜਿੰਨਾ ਮਰਜ਼ੀ
ਬਿਲਕੁਲ, ਦੇਖੋ ਵੱਖਰੀ ਟੈਕਨੀਕ ਜਿਹੜੀ ਹੈ ਇੱਥੇ ਵੇਖਣ ਨੂੰ ਮਿਲ ਰਹੀ ਹੈ, ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਚੁੱਲ੍ਹਾ ਤਿਆਰ ਹੋਇਆ। ਹਾਲਾਂਕਿ ਇਸ ਨੂੰ ਤਿਆਰ ਕਰਨ ਦੇ ਵਿੱਚ ਤਕਰੀਬਨ ਤਕਰੀਬਨ 20,000 ਰੁਪਏ ਦੀ ਲਾਗਤ ਆਂਦੀ ਹੈ, ਲੇਕਿਨ ਜਿਸ ਢੰਗ ਦੇ ਨਾਲ ਆ ਤਿਆਰ ਹੋਇਆ, ਇੱਕ ਪਾਸੇ ਵੇਖ ਸਕਦੇ ਹੋ ਤੁਸੀਂ ਠੰਡੇ ਪਾਣੀ ਦੀ ਪਾਈਪ ਹੈ, ਦੂਜੇ ਪਾਸੇ ਪਾਣੀ ਦੀ ਜਿਹੜੀ ਪਾਈਪ ਹੈ ਉਸ ਦੇ ਵਿੱਚ ਪਾਣੀ ਜਿਹੜਾ ਉਹ ਗਰਮ ਹੋ ਕੇ ਆਉਂਦਾ। ਔਰ ਤਕਰੀਬਨ ਕਿੰਨੇ ਲੀਟਰ ਪਾਣੀ ਸਟੋਰ ਹੁੰਦਾ ਜੀ ਇਸ 'ਚ?
30-40 ਲੀਟਰ ਹੁੰਦਾ।
30-40 ਲੀਟਰ ਪਾਣੀ, 30-40 ਲੀਟਰ ਪਾਣੀ ਜਿਹੜਾ ਇਸ ਦੀ ਕੰਧਾਂ ਦੇ ਵਿੱਚ ਵੀ ਸਟੋਰ ਹੁੰਦਾ, ਜਿਸ ਦੀ ਤੁਸੀਂ ਬਾਅਦ ਦੇ ਵਿੱਚ ਵੀ ਵਰਤੋਂ ਕਰ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਭੱਠੀ ਚੱਲ ਰਹੀ ਹੈ ਤੇ ਅੱਗ ਦੇ ਨਾਲ ਹੀ ਆ ਪਾਣੀ ਜਿਹੜਾ ਉਹ ਗਰਮ ਹੁੰਦਾ। ਇੱਕ ਪਾਸੇ ਤੇ ਪਾਣੀ ਗਰਮ ਕਰਨ ਲਈ ਜਿਹੜੀ ਕਹਿ ਸਕਦੇ ਆ ਲੱਕੜ ਦੀ ਵੀ ਬਚਤ ਹੁੰਦੀ ਹੈ, ਦੂਜੇ ਪਾਸੇ ਇੱਕ ਪਾਸੇ ਲੰਗਰ ਬਣ ਰਿਹਾ, ਦੂਜੇ ਪਾਸੇ ਪਾਣੀ ਗਰਮ ਹੋ ਰਿਹਾ, ਯਾਨੀ ਦੋਨੋਂ ਕੰਮ ਇੱਕ ਲਗਤ ਹੋ ਸਕਦੇ ਨੇ। ਦੇਖ ਸਕਦੇ ਹੋ ਗਰਮ ਪਾਣੀ ਦੀ ਵਰਤੋਂ ਇੱਥੇ ਹੁੰਦੀ ਨਜ਼ਰ ਆ ਰਹੀ ਹੈ, ਭਾਂਡੇ ਧੋਣ ਵੇਲੇ, ਸਬਜ਼ੀਆਂ ਧੋਣ।
ਗਰਮ ਪਾਣੀ ਜਾ ਰਿਹਾ ਇੱਧਰ, ਇੱਧਰ ਜਾ ਰਿਹਾ ਗਰਮ ਪਾਣੀ ਇਹ ਬਰਤਨ
ਹੈ ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਉਹੀ ਵਿਖਾ ਰਿਹਾ, ਭਾਂਡੇ ਮਾਂਜਣ ਵੇਲੇ ਵੀ ਆ ਗਰਮ ਪਾਣੀ ਦੀ ਵਰਤੋਂ ਹੁੰਦੀ ਨਜ਼ਰ ਆ ਰਹੀ ਹੈ। ਯਾਨੀ ਇਸ ਨਵੀਂ ਟੈਕਨੀਕ ਦਾ ਲਾਹਾ ਪੂਰੇ ਢੰਗ ਦੇ ਨਾਲ ਆ ਲੰਗਰ ਵਾਲੀ ਸੰਗਤ ਲੈਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਢੰਗ ਦੇ ਨਾਲ।
ਇੱਥੇ ਪਹੁੰਚ ਰਿਹਾ ਸਾਰਾ। ਖੀਰ ਬਣਾਓ, ਸਬਜ਼ੀ ਬਣਾਓ, ਰੋਟੀ ਬਣਾਓ, ਹਰ ਇੱਕ ਚੀਜ਼ ਇਹਦੇ ਉੱਪਰ ਤਿਆਰ ਹੋਏਗੀ। ਹਾਂ।
ਬਿਲਕੁਲ, ਦੇਖੋ ਜਿਹੜੀ ਵੀ ਚੀਜ਼ ਆ ਤਿਆਰ ਕਰ ਰਹੇ ਆ ਇਸੇ ਦੇ ਉੱਪਰ ਤਿਆਰ ਕਰਦੇ ਆ, ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਤੇ ਲੰਗਰ ਆਸਾਨੀ ਨਾਲ ਮਿਲ ਜਾਂਦਾ ਹੈ, ਦੂਜੇ ਪਾਸੇ ਇਹਨਾਂ ਨੂੰ ਗਰਮ ਪਾਣੀ ਵੀ ਮੁਹੱਈਆ ਹੁੰਦਾ ਹੈ। ਯਾਨੀ ਸਰਦੀ ਦੇ ਦਿਨਾਂ ਦੇ ਵਿੱਚ ਅੱਜ 11 ਪੋਹ ਦੀ ਰਾਤ ਹੈ ਔਰ ਠੰਡ ਜਿਹੜੀ ਹੈ ਉਹ ਵੇਖਦੇ ਹੀ ਬਣਦੀ ਹੈ ਕਿ ਕਿੰਨੀ ਠੰਡ ਇੱਥੇ ਹੁੰਦੀ ਨਜ਼ਰ ਆ ਰਹੀ ਹੈ, ਔਰ ਉਸ ਠੰਡ ਦੇ ਵਿੱਚ ਪਾਣੀ ਦੇ ਅੰਦਰ ਕੰਮ ਕਰਨਾ ਸਭ ਤੋਂ ਔਖਾ ਰਹਿੰਦਾ। ਲੇਕਿਨ ਇਸ ਚੁੱਲ੍ਹੇ ਨੇ ਇਹਨਾਂ ਨੂੰ ਆਹ ਸਹੂਲਤ ਦਿੱਤੀ ਕਿ ਇਹਨੂੰ ਖਾਣਾ ਬਣਾਉਣ ਦੇ ਨਾਲ ਨਾਲ ਗਰਮ ਪਾਣੀ ਵੀ ਮੁਹੱਈਆ ਕਰਾਇਆ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਸ਼੍ਰੀ ਫਤਿਹਗੜ੍ਹ ਸਾਹਿਬ।